ਵਿੱਚ ਹਰ ਇਸ ਧਰਮਸ਼ਾਲਾ ਦੇ ਵਿੱਚ ਸਮੁੱਚਾ ਨਗਰ ਇਕੱਠਾ ਹੋ ਕੇ ਸਰਬੱਤ ਦੇ ਭਲੇ ਵਾਸਤੇ ਸਮਾਗਮ ਕਰਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਨਗਰ ਦੇ ਸਰਪੰਚ ਸਰਦਾਰ ਨਾਜ਼ਮ ਸਿੰਘ ਜੀ, ਉਹ ਪਹੁੰਚੇ ਨੇ, ਨਾਲ ਉਹਨਾਂ ਦੇ ਸਮੁੱਚੀ ਪੰਚਾਇਤ ਪਹੁੰਚੀ ਹੈ। ਰੂਪ ਸਿੰਘ ਜੀ, ਪੰਚਾਇਤ ਮੈਂਬਰ ਬੱਗਾ ਸਿੰਘ ਜੀ, ਡਾਕਟਰ ਪੀਤਾ ਜੀ, ਗੁਰਮੁਖ ਸਿੰਘ ਜੀ। ਸੋ ਜਿੱਥੇ ਪੰਚਾਇਤ ਆਈ ਉੱਥੇ
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ ਸਾਚਾ ਨਾਮ। ਹਰ ਸਾਂਚ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹਿ ਨਾਨਕ ਸੁਣੋ ਸੰਤੋ, ਸਭ ਕਰੋ ਪਿਆਰ ਸਾਚਾ ਨਾਮ ਮੇਰਾ ਆਧਾਰੋ ਵਾਜੇ। ਪੰਜ ਸ਼ਬਦ ਤਿਸ ਹਰਿ ਹਰ ਸੁਭਾਗੈ ਸ਼ਬਦ ਵਾਜੇ, ਕਲਾ ਨਿਤ ਕਰ ਕਣ ਜੋਤ ਬੰਦੋਬਸਤ ਕੀਤੇ, ਕਾਲ ਕੰਟਕ ਮਾਰਿਆ। ਕੈ ਨਾਨਕ ਸਹਿ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਸੁਣੋ ਸਗਲ ਮਨੋਰਥ ਪੂਰੇ। ਪਾਰਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਛੋੜੇ। ਦੂਖ ਰੋਗ ਸੰਤਾਪ ਸੋਹਣੀ ਸੱਚੀ ਬਾਣੀ। ਸੰਤ ਸਾਜਣ ਪਏ ਤਰਸੇ, ਪੂਰੇ ਗੁਰ ਤੇ ਜਾਣੀ। ਸੁਣੀ ਪੁਨੀਤ ਕਹਤੇ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ, ਵੇਲਾ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਪਾਛੈ ਕਰਮ ਹਜੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਨਾਨਕ ਤੇ ਮੁਖ ਉਜਲੇ ਕੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿੱਤਰਾਂ ਦੀ ਵੇਖੀ ਦੁਨੀਆ, ਮਿੱਤਰਾਂ ਦੀ ਵੇਖੀ ਦੁਨੀਆ।
ਤੇਰੇ ਵਰਗਾ ਮਿੱਤਰ ਨਾ ਦੇਖਿਆ, ਮਿੱਤਰ ਨਾ ਮੈਂ ਦੇਖਿਆ, ਮਿੱਤਰਾਂ ਦੀ ਵੇਖੀ।
ਦੁਨੀਆ, ਤੇਰੇ ਵਰਗਾ ਮਿੱਤਰ ਨਾ ਕੋਈ ਵੇਖਿਆ, ਮਿੱਤਰਾਂ ਦੀ ਵੇਖੀ ਦੁਨੀਆ।
ਤੇਰੇ ਵਰਗਾ ਮਿੱਤਰ ਨਾ ਕੋਈ ਵੇਖਿਆ, ਮਿੱਤਰਾਂ ਦੀ ਵੇਖੀ ਦੁਨੀਆ। ਤੇਰੇ ਵਰਗਾ ਮਿੱਤਰ ਨਾ ਕੋਈ ਵੇਖਿਆ, ਮਿੱਤਰਾਂ ਦੀ ਵੇਖੀ ਦੁਨੀਆ। ਤੇਰੇ ਵਰਗਾ ਮਿੱਤਰ ਨਾ ਕੋਈ ਵੇਖਿਆ, ਮਿੱਤਰਾਂ ਦੀ ਵੇਖੀ ਦੁਨੀਆ। ਤੇਰੇ ਵਰਗਾ ਮਿੱਤਰ ਨਾ ਕੋਈ ਵੇਖਿਆ, ਮਿੱਤਰਾਂ ਦੀ ਵੇਖੀ ਦੁਨੀਆ।
ਆਓ ਸਾਧ ਸੰਗਤ ਜੀ, ਸਮੇਂ ਦੀ ਸਮਾਪਤੀ ਹੈ। ਜਿਤਨਾ ਸਮਾਂ ਪ੍ਰਬੰਧਕਾਂ ਵੱਲੋਂ ਕਿਹਾ ਗਿਆ ਸੀ, ਸੋ 11 ਵੱਜ ਚੁੱਕੇ ਨੇ। 11 ਕੁ ਵਜੇ ਦਾ ਸਮਾਂ ਪ੍ਰਬੰਧਕਾਂ ਨੇ ਕਿਹਾ ਸੀ। ਸੋ ਆਨੰਦ ਸਾਹਿਬ ਵਿੱਚ ਬੋਲ ਕੇ ਆਪ ਜੀ ਸਾਰੀ ਸੰਗਤ ਹਾਜ਼ਰੀਆਂ ਲਵਾਓ। ਸੋ ਸਮਾਂ ਬਹੁਤ ਹੋ ਚੁੱਕਿਆ।
ਰਾਮਕਲੀ ਮਹੱਲਾ ਤੀਜਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 3 ਤਰੀਕ, 3 ਫਰਵਰੀ ਆ ਤੇ ਸਮੂਹ ਨਗਰ ਵੱਲੋਂ, ਸਾਡੇ ਪਿੰਡ ਸ਼ਹਿਣਾ ਦੀ ਸਾਰੀ ਸੰਗਤ ਵੱਲੋਂ ਤੇ ਸਾਡੇ ਕਲੱਬ ਨੌਜਵਾਨ ਏਕਤਾ ਸਪੋਟਸ ਕਲੱਬ ਸ਼ਹਿਣਾ ਵੱਲੋਂ ਲੰਗਰ ਦੀ ਸੇਵਾ ਚੱਲ ਰਹੀ ਹੈ। ਭੋਗ ਪੈ ਚੁੱਕਿਆ ਸ੍ਰੀ ਅਖੰਡ ਪਾਠਾਂ ਦੇ ਤੇ ਲੰਗਰ ਦੀ ਸੇਵਾ ਚੱਲ ਰਹੀ ਹੈ, ਸੰਗਤ ਲੰਗਰ ਛਕ ਰਹੀ ਹੈ। ਪਰਮਾਤਮਾ ਦੀ ਕਿਰਪਾ ਨਾਲ ਹਰ ਸਾਲ 1, 2, 3 ਫਰਵਰੀ ਨੂੰ ਕਲੱਬ ਵੱਲੋਂ, ਸਮੂਹ ਨਗਰ ਵੱਲੋਂ, NRI ਵੀਰਾਂ ਦੇ ਸਹਿਯੋਗ ਨਾਲ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਜਾਂਦੇ ਨੇ ਤੇ ਲੰਗਰ ਦੀ ਸੇਵਾ ਚੱਲ ਰਹੀ ਹੈ, ਪ੍ਰਸਾਦੇ ਪਾਣੀ ਦੀ ਸੰਗਤ ਛਕ ਰਹੀ ਹੈ ਤੇ ਪਰਮਾਤਮਾ ਦੀ ਮਿਹਰ ਨਾਲ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ, ਤਿੰਨੇ ਦਿਨ ਸੇਵਾ ਕਰਦੀਆਂ ਨੇ ਤੇ ਪ੍ਰਸਾਦਾ ਪਾਣੀ ਛਕਦੀਆਂ ਨੇ ਸੰਗਤਾਂ।
ਸਾਡੇ ਪਿੰਡ ਸਹਿਣੇ ਤੇ ਸਮੂਹ ਨਗਰ ਤੇ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ।
ਠੀਕ ਹੈ ਮੈਂ ਪਿਛਲੇ ਲਾਣਾ ਜਾਵੜਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।